ਕੋਈ ਗੱਲ ਨਹੀਂ ਸਰ, ਮੈਂ ਅੱਗੇ ਅੱਗੇ ਤੁਰਿਆ ਜਾਂਦਾ।
ਕਿਹੜਾ ਕਿਹੜਾ ਪਿੰਡ ਆ ਪੁੱਤ?
ਅੱਗੇ ਅੱਗੇ ਤੁਰਿਆ ਜਾ, ਸਾਡੇ ਕੋਲ ਥੋੜਾ ਪਾਣੀ
ਇਹ ਰੜੇ ਵਾਲੀ ਆ।
ਹੈਂ?
ਰੜੇ ਵਾਲੀ ਆ।
ਰੜੇ ਵਾਲੀ ਆ।
ਹਾਂਜੀ।
ਕਿੱਦਾਂ ਲੋੜ ਆ ਇੱਥੇ?
ਵੀਹ ਪੰਜੀ ਘਰ ਆ, ਲੋੜ ਹੀ ਆ, ਸਾਡੇ ਤਾਂ ਸਾਰਾ ਕੋਈ ਗਿੱਲਾ ਗੱਲਾ ਆ।
ਪਾਣੀ ਹੈਗਾ ਸਾਡੇ ਕੋਲ, ਦਵਾਈਆਂ ਹੈਗੀਆਂ।
ਕੋਈ ਗੱਲ ਨਹੀਂ।
ਉਹ ਦੇ ਤੂੰ ਮੇਰੇ ਸੱਜੇ ਹੱਥ ਲੱਗਣਾ।
ਪੁੱਤ ਅੱਗੇ ਅੱਗੇ ਚੱਲ ਫਿਰ। ਠੀਕ ਹੈ।
ਨਹੀਂ, ਇੱਧਰ ਛੱਪੜ ਆ ਕਿ
ਮੈਂ ਬਸ ਇੱਥੇ ਸਿੱਧਾ ਸਿੱਧਾ ਤੁਰਿਆ ਜਾਂਦਾ, ਮੈਂ ਸੜਕ ਦੇ ਸੈਂਟਰ 'ਚ ਤੁਰਿਆ ਜਾਂਦਾ, ਮੇਰੇ ਪਿੱਛੇ ਪਿੱਛੇ ਬਸ ਲਈ।
ਠੀਕ ਠੀਕ।
ਹਾਂ ਠੀਕ ਹੈ, ਸਾਈਡ ਤੋਂ ਡੂੰਘਾ ਨਾ ਨਾ ਹੋਵੇ ਕਿਤੇ।
ਉੱਥੋਂ ਫਿਰ ਆਉਣਾ ਕਿੱਦਾਂ ਅਸੀਂ?
ਬੱਲੇ ਬੱਲੇ ਪ੍ਰਧਾਨ ਜੀ, ਗੁੱਡ ਜੋਬ। ਇਹ ਇਹੋ ਹੀ ਗੱਡੀ ਆ ਜਿਹੜੀ ਇੱਥੇ, ਇਹੋ ਗੱਡੀਆਂ ਨੇ ਜਿਹੜੀਆਂ ਇੱਥੇ ਕਾਢ ਕੱਢ ਸਕਦੀਆਂ ਨੇ।
ਮਗਰ ਮਗਰ ਵੀ ਗੱਡੀ ਆਂਦੀ,
ਉਹ ਹੂੰ
ਮਗਰ ਵੀ ਆਂਦੀ ਗੱਡੀ। ਚਲੋ ਕੋਈ ਨਹੀਂ ਟਿੰਕੂ ਪਾ, ਜੋ ਹੈਗਾ ਵਾ ਉਹੀ ਬੜਾ ਟਿੰਕੂ ਪਾ।
ਦੇਖੋ ਨਾ, ਬੰਦੇ ਆਵਾਜ਼ਾਂ ਮਾਰਨ ਦੇ ਨੇ ਆ, ਪਿੰਡ 'ਚ ਲੋੜ ਆ।
ਉਹ ਵੇਖੋ ਪਿੰਡ ਵਾਲੇ ਵੇਖੋ ਬਾਹਰ ਖਲੋ ਗਏ ਨੇ ਆ ਕੇ।
ਹਾਂ, ਇਹਦਾ ਮਤਲਬ ਹਾਂ, ਇਹ ਰਮਦਾਸ ਦੇ ਲਾਗੇ ਪਿੰਡ ਹੈ ਜੀ।
ਉਹ ਵੀ ਮੁੰਡਾ ਭਲਾਈ ਕਰ ਗਈ ਆ, ਵੇਖੋ ਜਿਹੜਾ ਆਇਆ ਕਹਿੰਦਾ ਭਾਈ ਚਲੋ ਅੱਗੇ ਪਿੰਡ ਚ।
ਬਹੁਤ ਬੁਰਾ ਹਾਲ, ਰੜਾਂ ਵਾਲੇ।
ਰੜਾਂ ਵਾਲੀ।
ਹੂੰ ਦੇਖੋ, ਬੱਲੇ ਬੱਲੇ ਬੱਲੇ, ਫਸਲ ਤੇ ਸਾਰੀ ਮਰ ਗਈ, ਝੋਨਾ ਵੀ ਗਿਆ ਤੇ ਅੱਗੋਂ ਕਣਕ ਵੀ ਨਹੀਂ ਹੋਣੀ।
ਹਾਲਤ ਵੇਖੋ ਤੇ ਆਹ ਵੇਖੋ ਪੈਲੀਆਂ ਦਾ ਹਾਲ ਵੇ।
ਹੂੰ ਸਾਲ ਤੇ ਪੱਕਾ ਹੀ ਗਿਆ ਨਾ। ਆਹ ਦੇਖੋ, ਸਮੁੰਦਰ ਬਣਿਆ ਪਿਆ। ਉਹ ਬੰਦਾ ਅੱਗੇ ਜਾ ਰਿਹਾ ਤਾਂ ਤਾਂ ਪਤਾ ਲੱਗ ਰਿਹਾ, ਨਹੀਂ ਤੇ ਗੱਡੀ ਨੂੰ ਰਾਹ ਨਾ ਪਤਾ ਲੱਗੇ। ਉਹ ਵੇਖੋ ਗਈ ਕੋਈ ਇੱਕ ਅੱਧੀ ਗੱਡੀ ਪਾਸੋਂ ਨਾ ਡੂੰਘੀ ਆ।
ਬੰਦੇ ਪਹੁੰਚੇ ਜਿਹੜੇ।
ਵੇਖ ਲਾ ਵੀ ਬੰਦਾ ਕਹਿੰਦਾ ਵੀ ਭਾਈ ਘਰ ਉਹਨੇ ਨੰਗੀ ਪੈਰੀ ਹੈ ਜੇ ਮੁੰਡਾ ਕਿ ਨਹੀਂ।
ਹੂੰ ਦੇਖੋ ਨੰਗੇ ਪੈਰੀ ਆ।
ਐ ਵੇਖ ਲੈ ਪਰਵਾਹ ਨਹੀਂ ਮਾਰਦੇ ਪਿੰਡਾਂ ਵਾਲੇ ਕੋਈ।
ਹੂੰ ਦੇਖੋ ਹੁਣ ਆਹ ਆ ਅਸਲੀ ਹੈਲਪ, ਐਦਾਂ ਚਾਹੀਦੀ ਪਿੰਡਾਂ ਤੱਕ ਪਹੁੰਚ ਕਰਕੇ।
ਨਹੀਂ, ਟਰਾਲੀਆਂ ਟਰਾਲੀਆਂ ਪਹੁੰਚੀ ਦੀਆਂ।
ਇਹ ਹੈ ਹੀ ਟਰਾਲੀ ਟੁੱਲੀ ਵਾਲਾ ਏਰੀਆ, ਮੈਂ ਤਾਂ ਤੁਹਾਨੂੰ ਕਿਹਾ ਸੀ ਪਰ ਤੁਸੀਂ ਹੁਣ
ਹੂੰ
ਚੱਲ ਠੀਕ ਹੈ ਯਾਰ, ਮਹਾਰਾਜ ਨੇ ਉੱਥੋਂ ਹੀ ਭੇਜਿਆ ਹੈ।
ਆਪ ਹੀ ਸਹੀ ਗੱਲ ਹੈ, ਜਦੋਂ ਤੁਸੀਂ ਤੁਰ ਪਓ ਤੇ ਮਹਾਰਾਜ ਆਪ ਹੀ ਰਸਤਾ ਦਿਖਾਈ ਜਾਂਦਾ।
ਕੀ ਪਤਾ ਪਾਣੀ ਦੀਆਂ ਬੋਤਲਾਂ ਰੱਖੀਆਂ ਇਹਨਾਂ ਕਰਕੇ। ਹਾਂ,
ਓਏ ਹੋਏ ਹੋਏ, ਦੇਖੋ ਆਹ ਡੂੰਘਾ ਜੇ ਇੱਥੋਂ ਨਾ।
ਸੈਂਟਰ ਸੈਂਟਰ ਲੈ।
ਵਾਹ ਪ੍ਰਧਾਨ ਜੀ, ਮਹਾਰਾਜ ਤੰਦਰੁਸਤੀਆਂ ਬਖਸ਼ੇ ਤੁਹਾਨੂੰ, ਤਰੱਕੀਆਂ ਬਖਸ਼ੇ।
ਹੂੰ ਗੁੱਡ ਜੋਬ ਪ੍ਰਧਾਨ ਸਾਹਿਬ।
ਨਹੀਂ।
ਉਹ ਵੇਖੋ ਉਹ ਮਰੀ ਪਈ ਆ, ਉਹ ਵੇਖੋ ਕੱਟੀ ਮਰੀ ਪਈ ਹੈ ਕਿ ਪਤਾ ਨਹੀਂ ਕੀ ਮਰਿਆ ਪਿਆ।
ਨਹੀਂ ਵੇਖੋ ਇੱਧਰ ਪਛਾਣ ਨੂੰ ਵਾਪਸ ਆਉਣਾ ਸ਼ੁਰੂ ਹੋ ਗਿਆ।
ਹੂੰ
ਆਪੇ ਦੇ ਦਿੰਦੇ ਪਿੱਛੇ।
ਹੋ ਜਾਂਦਾ, ਹੋ ਜਾਂਦਾ ਕੰਮ ਹੋ ਜਾਂਦਾ।
ਤੂੰ ਪੁੱਤ ਗਾਂਹ ਕਢਾਉਣਾ ਹੀ ਸਾਨੂੰ ਹੁਣ ਇੱਥੋਂ।
ਹੂੰ
ਮੈਂ ਕਢਾ ਗਿਆ ਵਾਂਗਾ ਤੁਹਾਨੂੰ।
ਕਿੰਨੇ ਫੁੱਟ ਪਾਣੀ ਆਇਆ ਤੁਹਾਡੇ?
ਇੱਥੇ ਨੌ ਨੌ ਫੁੱਟ,
ਉਹ ਤੁਹਾਡਾ ਭਲਾ।
ਬੱਲੇ।
ਨੌ ਨੌ ਦਸ ਦਸ ਫੁੱਟ ਆਇਆ ਪਾਣੀ।
ਅੱਛਾ
ਮੈਨੂੰ ਨਾ ਟੂਬ ਦੇ ਦਿਓ ਬਸ ਪੈਰਾਂ ਨੂੰ ਲਾਉਣ ਵਾਸਤੇ।
ਹਾਂ, ਤੂੰ ਉਹ ਤੂੰ ਪਿਛਲੀ ਗੱਡੀ ਚ ਲਵੋ। ਆ ਲਓ ਮੋਮਬੱਤੀ ਡੱਬੀਆਂ ਲੈ ਲਓ।
ਲਓ ਸਾਡੇ ਕੋਲ ਪੈਰਾਂ ਨੂੰ ਲਾਉਣ ਵਾਲੀ ਟਿਊਬ ਲੈ ਚਲ ਆ, ਟਿਊਬਾਂ ਦਿੰਨੇ ਆ ਪੈਰਾਂ ਨੂੰ ਲਾਉਣ ਵਾਲੀ ਟਿਊਬ।
ਆਰਾਮ ਨਾਲ, ਆਰਾਮ ਨਾਲ।
ਆ ਲਓ, ਆ ਲਓ, ਆ ਲਓ ਪੁੱਤ, ਧਿਆਨ ਨਾਲ, ਧਿਆਨ ਨਾਲ।
ਆ ਗਿਆ, ਆ ਗਿਆ, ਆ ਗਿਆ।
ਮੋਮਬੱਤੀਆਂ ਚਾਹੀਦੀਆਂ? ਮੋਮਬੱਤੀਆਂ, ਮੋਮਬੱਤੀ ਡੱਬੀ। ਪਾਣੀ ਉਤਰਨ ਤੋਂ ਬਾਅਦ ਕੀ ਹਾਲਾਤ ਨੇ?
ਨਹੀਂ ਤੇ ਇਧਰੋਂ ਫਿਰ
ਕਿੰਨਾ ਕਿੰਨਾ ਫੁੱਟ ਪਾਣੀ ਚੜ ਗਿਆ ਸੀ ਇੱਥੇ?
ਪਾਣੀ ਇੱਥੇ ਰਮਦਾਸ ਆ, ਇੱਥੋਂ ਚੜ ਜਾਣਾ ਤੁਸੀਂ ਫੇਰ ਚੌਂਕ ਚ ਪਰਾਂ ਨੂੰ।
ਰਮਦਾਸ ਸਿੱਧਾ ਪੈਣਾ। ਠੀਕ ਹੈ।
ਇੱਧਰ ਦਰਾ ਚ ਕਾਰ ਕੂਰ ਕੋਈ ਨਹੀਂ।
ਉਹ ਬੱਲੇ ਸ਼ੇਰਾ, ਜਿੰਦਾ ਰਹਿ। ਹਾਂਜੀ, ਬੱਲੇ ਪ੍ਰਧਾਨ ਸਾਹਿਬ, ਤੁਸੀਂ ਕਿੱਥੇ ਕਿੱਥੇ ਗੱਡੀ ਵਾੜ ਦਿੰਦੇ ਹੋ ਹੈਂ?
ਉਹਨਾਂ ਦੀ ਬਣਾਓ ਜਰਾ। ਆ ਸਾਹਿਬ, ਹੱਥ ਨਾ ਛੱਡੋ।
ਵੇਖੋ
ਨਾਗਰਾ ਸਾਹਿਬ, ਹੱਥ ਨਾ ਛੱਡੋ ਇੱਕ।
ਵੇਖੋ, ਵੇਖੋ ਮਹਾਰਾਜ। ਹੂੰ ਲਗਨਪਾਲ ਜੀ, ਰੱਬ ਦਾ ਸ਼ੁਕਰੀਆ ਤਾਂ ਕਰਨਾ ਚਾਹੀਦਾ ਕਿ ਨਹੀਂ? ਹਾਂਜੀ ਰੋਹਨ ਜੀ, ਇਹ ਬਣਾਓ ਦੂਜੇ ਰੁੱਕ।